ਕੀ ਨਾਮ ਹੈ ਜੀ?
ਨਵਦੀਪ ਸਿੰਘ।
ਤੇ ਕੀ ਕਹਿਣਾ ਚਾਹੁੰਦੇ ਇਸ ਘਟਨਾ ਬਾਰੇ?
ਕਹਿਣਾ ਸਰ, ਸਾਨੂੰ ਨਾ ਵੀਹ ਮਾਰਚ ਨੂੰ ਪਹਿਲੋਂ ਵੀ ਉਹ ਜਿਨ੍ਹਾਂ ਨਾਲ ਸਾਡੀ ਲਾਗ ਡਾਟ ਸੀ ਨਾ, ਉਹਨਾਂ ਵੱਲੋਂ ਸਾਨੂੰ ਵੀਹ ਮਾਰਚ ਨੂੰ ਮਤਲਬ ਕਿ ਧਮਕੀ ਆਈ ਆ ਸ਼ਰੇਆਮ ਕਿ ਜਿੱਦਣ ਸਾਡਾ ਮਤਲਬ ਮੁੰਡਾ ਜੇਲ੍ਹ 'ਚੋਂ ਆ ਗਿਆ, ਅਸੀਂ ਤੁਹਾਡੀ ਫੈਮਿਲੀ 'ਚੋਂ ਇੱਕ ਵੀ ਮਤਲਬ ਬੰਦਾ ਨਹੀਂ ਰਹਿਣ ਦੇਣਾ। ਅਤੇ ਅਸੀਂ ਉਦੋਂ ਕਾਰਵਾਈ ਨਹੀਂ ਕੀਤੀ, ਅਸੀਂ ਆਖਿਆ ਕਿ ਚਲੋ ਸਾਡਾ ਇੱਦਾਂ ਹੀ ਲਿਬੜ ਜੂਗਾ। ਅਤੇ ਕੁਝ ਕੁ ਦਿਨ ਪਏ ਆ ਅਤੇ ਫਿਰ ਦਸ ਕੁ ਦੇ ਕਰੀਬ ਸਾਡੇ ਗੇਟ 'ਤੇ ਮਤਲਬ ਫਾਇਰਿੰਗ ਮਾਰੀ ਗਈ।
ਕੀ ਘਟਨਾ ਵਾਪਰੀ ਆ ਸਰ?
ਰਾਤ ਸਰ ਬਹੁਤ ਦਹਿਸ਼ਤ ਭਰਾ ਮਾਹੌਲ ਸੀ ਅਤੇ ਅਸੀਂ ਮੈਂ ਤਾਂ ਹਜੇ ਮਤਲਬ ਅੰਦਰ ਉੱਠ ਕੇ ਗਿਆ ਹੀ ਹਾਂ ਅਤੇ ਜਦੋਂ ਖੜਾਕ ਆਇਆ, ਮੈਨੂੰ ਇੱਦਾਂ ਲੱਗਾ ਕਿ ਜਿੱਦਾਂ ਕੋਈ ਚੀਜ਼ ਤਿੜਕੀ ਆ ਅਤੇ ਜਦੋਂ ਆ ਕੇ ਦੇਖਿਆ ਤਾਂ ਬਾਹਰ ਫਾਇਰਿੰਗ ਹੋਈ ਆ।
ਕੀ ਚਾਹੁੰਦੇ?
ਅਸੀਂ ਤਾਂ ਇਹੋ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ ਸਰ। ਕੱਲ੍ਹ ਨੂੰ ਇੱਦਾਂ ਕਿਸੇ ਹੋਰ ਦੇ ਵੀ ਮਾਰਨਗੇ, ਅੱਜ ਇੱਥੇ ਮਾਰੀਆਂ, ਕੱਲ੍ਹ ਨੂੰ ਹੋਰ ਵੀ ਕਿਸੇ ਦੇ ਮਾਰੇ ਮਾਰਨਗੇ।
ਪਰਿਵਾਰ 'ਚ ਕਿਸ ਤਰ੍ਹਾਂ ਦਾ ਹੋਇਆ?
ਪਰਿਵਾਰ 'ਚ ਸਾਰੇ ਡਰੇ ਹੋਏ ਸੀ, ਸਾਰਿਆਂ ਦੇ ਮਤਲਬ ਰੰਗ ਮਤਲਬ ਚਿਹਰਾ ਉਦਾਸ ਸੀ। ਹਾਂਜੀ।
ਅਜੇ ਵੀ ਲੱਗਦਾ ਤੁਹਾਨੂੰ ਕੋਈ ਖਤਰਾ ਹੈ?
ਹਾਂਜੀ ਸਰ, ਖਤਰਾ ਹੈ, ਕਿਉਂਕਿ ਉਹਦਾ ਅੰਦਰੋਂ ਸਾਰਾ ਕੁਝ ਚੱਲਦਾ ਜੇ ਸਿਸਟਮ ਮੁੰਡੇ ਦਾ, ਜਿਹਦੇ ਨਾਲ ਸਾਡੀ ਲਾਗ ਡਾਟ ਆ, ਇੰਸਟਾਗ੍ਰਾਮ ਵਗੈਰਾ ਸਭ ਕੁਝ ਅੰਦਰੋਂ ਚੱਲਦਾ ਗੋਇੰਦਵਾਲ ਜੇਲ੍ਹ 'ਚੋਂ।
ਕੀ ਨਾਮ ਹੈ ਜੀ ਆਪਣਾ?
ਗੁਰਪ੍ਰੀਤ ਸਿੰਘ ਸਰ।
ਗੁਰਪ੍ਰੀਤ ਜੀ, ਕੀ ਇਹ ਸਾਰੀ ਘਟਨਾ ਵਾਪਰੀ ਹੈ ਤੇ ਕੀ ਕੁਝ ਨਜ਼ਰ ਆ ਰਿਹਾ ਹੈ?
ਸਰ, ਇਹ ਨਾ ਕੱਲ੍ਹ ਦਸ ਵਜੇ ਰਾਤ ਦੀ ਗੱਲ ਆ। ਆਪਾਂ ਰੋ- ਰੋਟੀ ਪਾਣੀ ਖਾ ਕੇ ਤਾਂ ਅੰਦਰ ਬੈਠੇ ਹੋਏ ਸੀ, ਫਿਰ ਸੌਂ ਗਏ ਅਤੇ ਅਚਾਨਕ ਦੇਖਦੇ ਹਾਂ ਵੀ ਖੜਾਕ ਆਉਂਦਾ ਆ ਕੋਈ ਬਾਹਰੋਂ, ਅਤੇ ਜਦੋਂ ਅਸੀਂ ਆਪਣੇ ਸੀ ਸੀ ਟੀ ਵੀ ਚੈੱਕ ਕਰਦੇ ਹਾਂ, ਦੇਖਦੇ ਹਾਂ ਵੀ ਕੋਈ ਫਾਇਰ ਕਰ ਰਿਹਾ ਸੀਗਾ। ਉਹ ਫਾਇਰ ਅੱਠ ਫਾਇਰ ਉਹਨਾਂ ਨੇ ਸਰ ਕੀਤੇ ਹੋਏ ਆ, ਜੋ ਕਿ ਇੱਕ ਫਾਇਰ ਅੰਦਰ ਆ ਕੇ ਮੇਨ ਗੇਟ ਨੂੰ ਵੀ ਲੱਗਾ ਹੋਇਆ ਆ, ਅਤੇ ਉਹਨਾਂ ਵੱਲੋਂ ਫਾਇਰਿੰਗ ਕਰਕੇ ਬਾਅਦ 'ਚ ਫਰਾਰ ਹੋ ਗਏ ਆ ਦੁਨੀਆ ਸੰਧੂ ਪਿੰਡ ਨੂੰ।
ਸੀਸੀਟੀਵੀ ਤੇ ਕੀ ਨਜ਼ਰ ਆ ਰਿਹਾ?
ਸੀ ਸੀ ਟੀ ਵੀ 'ਚ ਸਰ ਤਿੰਨ ਜਾਣੇ ਲੜਕੇ ਆਉਂਦੇ ਆ ਮੋਟਰਸਾਈਕਲ 'ਤੇ, ਪਹਿਲਾਂ ਅੱਗੇ ਜਾਂਦੇ, ਫਿਰ ਪਿੱਛੇ ਆ ਕੇ ਦੇਖਦੇ ਆ ਮਾਹੌਲ, ਫਿਰ ਉੱਤਰ ਕੇ ਦੋ ਜਾਣੇ ਉਹਨਾਂ 'ਚੋਂ ਦੋ ਪਿਸਟਲ ਨਾਲ ਫਾਇਰ ਕਰਦੇ ਜੀ। ਫਾਇਰ ਕ ਹਾਂਜੀ।
ਬਕਾਇਦਾ ਕੋਈ ਪੁਲਿਸ ਪ੍ਰਸ਼ਾਸਨ ਆਇਆ ਸੀ?
ਜੀ, ਪੁਲਿਸ ਮੌਕੇ 'ਤੇ ਆਈ ਸੀ। ਵਡਾਲਾ ਗ੍ਰੰਥੀਆਂ ਇੰਚਾਰਜ, ਚੌਂਕੀ ਇੰਚਾਰਜ ਵੀ ਪਹੁੰਚੇ ਸੀ, ਐਸ ਐਚ ਓ ਸੇਖਵਾਂ ਵੀ, ਡੀ ਐਸ ਪੀ ਬਟਾਲਾ ਵੀ ਮੌਕੇ 'ਤੇ ਪਹੁੰਚੇ ਹੋਏ। ਉਹਨਾਂ ਨੇ ਸਾਰਾ ਕੁਛ ਦੇਖਿਆ, ਖੋਲ ਉਹਨਾਂ ਨੂੰ ਮਿਲ ਗਏ ਸੀਗੇ, ਸਾਰੀ ਸੀ ਸੀ ਟੀ ਵੀ ਉਹਨਾਂ ਨੇ ਦੇਖ ਲਈ ਹੈ, ਮੌਕਾ ਸਾਰਾ ਦੇਖ ਗਏ ਜੀ।
ਤੇ ਕੋਈ ਰੰਜਿਸ਼ ਕੋਈ ਕਿਸੇ ਨਾਲ ਤੁਹਾਡੀ ਜਾਂ ਕੋਈ ਧਮਕੀ ਮਿਲੀ ਹੋਵੇ ਪਹਿਲਾਂ ਜੇ ਜਿਸ ਤਰੀਕੇ ਦੀ ਵਾਰਦਾਤ ਹੋਈ?
ਸਰ, ਸਾਡਾ ਨਾ ਪਿੰਡ 'ਚ ਪਹਿਲਾਂ ਹੀ ਪਰਚਾ ਚੱਲਦਾ ਆ ਕਿ ਕਿਸੇ ਸ਼ਖਸ ਵੱਲੋਂ ਵੀ ਉਹ ਗਲਤ ਕੰਮ ਪਿੰਡ 'ਚ ਕਰਦੇ ਸੀ, ਆਪਾਂ ਉਹਨਾਂ ਨੂੰ ਰੋਕਦੇ ਸੀਗੇ। ਉਹਨਾਂ ਨੇ ਇਸੇ ਚੱਕਰ 'ਚ ਪੁਲਿਸ ਨਾਲ ਮਿਲ ਕੇ ਜਾਂ ਕੁਛ ਵੀ ਕਹਿ ਲਓ ਕਰਕੇ ਸਾਡੇ 'ਤੇ ਪਰਚਾ ਕਰਵਾ ਤਾ ਉਲਟ। ਸਾਡਾ ਲਾਇਸੈਂਸੀ ਵੈਪਨ ਸੀ ਵੱਡੇ ਵੀਰ ਦਾ, ਉਹ ਵੀ ਜ਼ਬਤ ਕਰ ਲਿਆ ਗਿਆ, ਜੋ ਕਿ ਸਾਡਾ ਸੇਫਟੀ ਲਈ ਸੀਗਾ, ਅਸੀਂ ਯੂਜ਼ ਕਰਿਆ। ਅਤੇ ਉਹ ਤੁਸੀਂ ਉਹਨਾਂ ਦਾ ਹੀ ਇਹ ਕੰਮ ਆ, ਸਾਡੀ ਹੋਰ ਲਾਗੇ ਛਾਗੇ ਕਿਤੇ ਵੀ ਕੋਈ ਖਹਿਬਾਜ਼ੀ ਨਹੀਂ ਹੈਗੀ। ਬਸ ਉਹੀ ਇੱਕ ਸ਼ਖਸ ਆ, ਦੋ ਦੋ ਤਿੰਨ ਘਰ ਆ ਪਿੰਡ 'ਚ ਜਿਨ੍ਹਾਂ ਨਾਲ ਸਾਡੀ ਖਹਿਬਾਜ਼ੀ, ਜਿਨ੍ਹਾਂ ਵੱਲੋਂ ਇਹ ਕੁਛ ਕੀਤਾ ਗਿਆ।
ਜੇ ਪਰਿਵਾਰ ਜਾਗਦਾ ਹੁੰਦਾ ਜਾਂ ਵਿਹੜੇ 'ਚ ਹੁੰਦੇ, ਵੱਡਾ ਨੁਕਸਾਨ ਵੀ ਹੋ ਸਕਦਾ।
ਸਰ, ਕਿ ਕਿਸੇ ਦੇ ਵੀ ਗੋਲੀ ਲੱਗ ਸਕਦੀ ਸੀਗੀ, ਕਿਉਂਕਿ ਮੈਂ ਵੀ ਕਈ ਵਾਰੀ ਬਾਹਰ ਹੀ ਫੋਨ ਕਰਦਾ ਹੁੰਦਾ। ਇਸ ਟਾਈਮ ਨਾ ਦੀਦੀ ਹੁਣੀ ਕੈਨੇਡਾ ਆ, ਉਹਨਾਂ ਦਾ ਕਾਲ ਆਉਂਦੀ ਹੁੰਦੀ ਆ ਅਤੇ ਮੈਂ ਬਾਹਰ ਹੀ ਗੱਲ ਕਰਦਾ ਹੁੰਦਾ ਕਈ ਵਾਰੀ। ਚਲੋ ਉਹ ਤਾਂ ਰੱਬ ਵੱਲੋਂ ਹੀ ਮੈਂ ਅੰਦਰ ਸੀਗਾ ਤਾਂ ਬਚਾਅ ਹੋ ਗਿਆ।
ਕੀ ਚਾਹੁੰਦੇ ਤੁਸੀਂ?
ਸਰ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਬਹੁਤ ਗਲਤ ਹੋ ਰਿਹਾ ਜੋ ਵੀ ਹੋ ਰਿਹਾ ਹੈ।
ਰਾਤ ਕਰੀਬ ਇਹ ਦਸ ਵਜੇ ਦਾ ਵਾਕਿਆ ਜੀ। ਉਹਦੇ ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਨੇ, ਸਨ of Amrik Singh ਨੇ ਗ੍ਰੰਥਗੜ੍ਹ ਦੇ, ਉਹਨਾਂ ਦੇ ਘਰ ਤਿੰਨ ਵਿਅਕਤੀ ਆਏ ਜੋ ਸੀਸੀਟੀਵੀ ਕੈਮਰੇ 'ਚ ਦੇਖਿਆ, ਤਿੰਨ ਮੋਟਰਸਾਈਕਲ 'ਤੇ ਸਵਾਰ ਸੀ। ਦੋ ਜਣਿਆਂ ਨੇ ਉਤਰ ਕੇ ਤੇ ਉੱਥੇ ਦੋਵਾਂ ਕੋਲ ਵੈਪਨ ਦੇਖੇ ਗਏ ਨੇ ਤੇ ਉਹਨਾਂ ਨੇ ਫਾਇਰ ਕੀਤੇ ਨੇ। ਸੱਤ ਉੱਥੇ ਸਾਨੂੰ ਖੋਲ ਮਿਲੇ। ਸੀਸੀਟੀਵੀ ਦੇ ਵਿੱਚੋਂ ਵੀ ਛੇ ਤੋਂ ਸੱਤ ਦੇ ਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਣ ਦੀਆਂ ਤੇ ਇੱਕ ਸੀਸੀਟੀਵੀ 'ਚ ਲੱਗਦਾ ਪਿਆ ਕਿ ਇੱਕ ਦਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ, ਉਹਦੇ ਕੋਲ ਚੱਲਦਾ ਨਹੀਂ ਪਿਆ ਸੀ, ਪਰ ਫਾਇਰ ਉਹ ਕੀਤੇ ਦੋ ਜਣੇ ਕਿ ਦੋਵੇਂ ਪਿਸਟਲ ਦੇ ਨਾਲ ਦੇਖੇ ਗਏ ਨੇ। ਫਿਰ ਅਗਲੇ ਪਾਸੇ ਪਿੰਡ ਪੈਂਦਾ ਦੁਨੀਆ ਸੰਧੂ, ਉੱਧਰਲੀ ਸਾਈਡ ਨੂੰ ਚਲੇ ਗਏ। ਆਏ ਨੇ ਵਡਾਲਾ ਗਰਤੀਆਂ ਸਾਈਡ ਤੋਂ ਤੇ ਉੱਧਰ ਚਲੇ ਗਏ ਨੇ। ਮੈਂ ਵੀ ਰਾਤ ਮੌਕੇ 'ਤੇ ਗਿਆ, ਸਾਰਾ ਸੀਸੀਟੀਵੀ ਦੇਖਿਆ, ਸਾਰੇ ਪਰਿਵਾਰ ਨਾਲ ਗੱਲ ਕੀਤੀ, ਹੋਰ ਜਿਹੜੇ ਗੁਆਂਢੀ ਸੀ ਉਹਨਾਂ ਨਾਲ ਗੱਲ ਕੀਤੀ। ਜ਼ਾਹਰੀ ਤੌਰ 'ਤੇ ਕਿਸੇ 'ਤੇ ਕੋਈ ਸ਼ੱਕ ਤੇ ਨਹੀਂ ਜ਼ਾਹਰ ਕਰਦੇ, ਕਿਉਂਕਿ ਨਾ ਤਾਂ ਕਦੀ ਕੋਈ ਧਮਕੀ ਤੇ ਨਾ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ। ਇੱਕ ਪਹਿਲੇ ਝਗੜਾ ਹੈਗਾ ਸੀ, ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ, ਪਰ ਉਹਦੇ ਵਿੱਚ ਵੀ ਇਹਨਾਂ 'ਤੇ ਪਰਚਾ ਸੀ, ਇਹ ਮਦਈ ਨਹੀਂ ਸੀ ਉਸ ਕੇਸ ਦੇ ਵਿੱਚ। ਤੇ ਹੁਣ ਸਵੇਰ ਤੋਂ ਅਸੀਂ ਅਲੱਗ-ਅਲੱਗ ਟੀ ਰਾਤ ਕੇਸ ਰਜਿਸਟਰ ਕਰ ਦਿੱਤਾ ਤੇ ਹੁਣ ਅਲੱਗ-ਅਲੱਗ ਟੀਮਾਂ ਲਗਾਈਆਂ, ਅਸੀਂ ਉਹਨੂੰ ਖੰਗਾਲ ਰਹੇ ਹਾਂ ਕਿ ਕਿਹੜੇ ਪਾਸੇ ਗੱਲ ਨਿਕਲਦੀ ਹੈ।